ਕੁਨ ਫਯਕੁਨ, ਕੁਨ ਫਯਕੁਨ, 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 ਫਯਕੁਨ। ਕੁਨ ਫਯਕੁਨ, ਕੁਨ ਫਯਕੁਨ, ਫਯਕੁਨ। ਤੇਰੇ ਬਿਨ ਖਾਲੀ ਆਜਾ ਖਾਲੀ ਬਣ ਮੈਂ, ਤੇਰੇ ਬਿਨ ਖਾਲੀ ਆਜਾ ਖਾਲੀ ਬਣ ਮੈਂ।
नहीं है जनाब, ये तो रूह को खुदा से मिलाने का बहाना है।
वाह वाह ऋषभ, आपने तो शायरी सुनाकर महफिल का रंग ही बदल दिया।
What is the difference between a school and a house of a child? ਇਹ ਚੀਜ਼ ਵੀ ਬੜੀ ਇੰਪੋਰਟੈਂਟ ਹੈਗੀ ਹੈ।
ਅੱਜ International Public Senior Secondary School ਲੁਧਿਆਣੇ ਦਾ ਜਿਹੜਾ ਫਾਊਂਡਰਸ ਡੇ ਦੀ ਇੱਕ ਬਹੁਤ ਹੀ ਬਿਹਤਰੀਨ ਸੈਰੇਮਨੀ, ਜਿਹਦੇ ਵਿੱਚ ਸਕੂਲ ਦੇ students right from third, fourth class onwards till 10th standard and outgoing students, ਉਹਨਾਂ ਦੀ ਜਿਹੜੀ ਇੱਕ ਲਾਈਵ ਪਰਫਾਰਮੈਂਸ ਸਟੇਜ ਤੇ ਸਾਰੇ ਹੀ ਮੈਨੇਜਮੈਂਟ ਨੇ, ਪੇਰੈਂਟਸ ਨੇ, ਬੱਚਿਆਂ ਦੇ ਮਾਪੇ ਨੇ, ਜੋ ਬੱਚਿਆਂ ਨੇ ਇੱਕ ਪਰਫਾਰਮੈਂਸ ਕੀਤੀ ਹੈਗੀ ਆ, ਚਾਹੇ ਉਹ ਕਲਚਰ ਦੀ ਹੈ, ਹੈਰੀਟੇਜ ਦੀ ਹੈ, ਆਰਟ ਦੀ ਹੈ, ਗਾਉਣ ਦੀ ਹੈ, ਔਰ ਖਾਸ ਕਰਕੇ ਜਿਹੜਾ ਮਹਾਭਾਰਤ ਤੇ ਰਮਾਇਣ ਦੀ ਡਿਪਿਕਸ਼ਨ ਕੀਤੀ ਗਈ ਹੈ, ਉਹਦੇ ਲਈ ਮੈਂ ਸਾਰੇ ਹੀ ਸਟੂਡੈਂਟਸ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਖਾਸ ਕਰਕੇ ਮੈਨੇਜਮੈਂਟ ਨੂੰ, ਪ੍ਰਿੰਸੀਪਲ ਸਾਹਿਬਾਨ ਨੂੰ ਔਰ ਸ਼੍ਰੀ ਹਰਮਨ ਸੰਧੂ ਜੀ ਜਿਹੜੇ ਇੱਥੇ ਦੇ ਡਾਇਰੈਕਟਰ ਨੇ, ਜਿਨ੍ਹਾਂ ਨੇ ਇੱਕ ਬਹੁਤ ਹੀ ਮਿਹਨਤ ਨਾਲ ਆਪਣੀ ਫੈਮਿਲੀ ਦੀ ਲੈਗੇਸੀ ਨੂੰ, ਇਸ ਇੰਸਟੀਟਿਊਸ਼ਨ ਨੂੰ ਅੱਜ ਲੁਧਿਆਣੇ ਤੋਂ ਉੱਠ ਕੇ ਪੰਜਾਬ ਸੂਬੇ ਦੇ ਵਿੱਚ ਇਸ ਸੰਸਥਾ ਦਾ ਨਾਮ ਬਣਾਇਆ। ਖਾਸ ਕਰਕੇ ਮੈਂ ਸਟੂਡੈਂਟਸ ਨੂੰ ਅੱਜ ਦੇ ਫਾਊਂਡਰਸ ਡੇ ਤੇ ਇਹੀ ਮੈਸੇਜ ਦਿਆਂਗਾ ਵੀ ਜਿਹੜੀ ਇੱਕ ਐਜੂਕੇਸ਼ਨ ਹੈ, ਇਹ ਸਾਰਿਆਂ ਨਾਲੋਂ ਇੰਪੋਰਟੈਂਟ ਟੂਲ ਹੈ, ਇਹ ਸਾਰਿਆਂ ਨਾਲੋਂ ਇੱਕ ਜਿਹਨੂੰ ਕਹਿੰਦੇ ਵੀ ਅਨਮੋਲ ਗਹਿਣਾ ਹੈ, ਜਿਹਨੂੰ ਤੁਸੀਂ ਸਕੂਲ ਦੀ ਦਹਲੀਜ਼ ਤੋਂ ਹੀ ਸਿੱਖਦੇ ਹੋ। ਕਾਲਜ ਤਾਂ ਬਾਅਦ ਚ ਆਉਂਦਾ, ਯੂਨੀਵਰਸਿਟੀ ਬਹੁਤ ਚਿਰ ਬਾਅਦ ਆਉਂਦੀ ਹੈ। ਔਰ ਟੀਚਰਸ ਦਾ ਜਿਹੜਾ ਰੋਲ ਹੈਗਾ, ਉਹਨੂੰ ਸਾਨੂੰ ਸੈਲੂਟ ਕਰਨਾ ਚਾਹੀਦਾ, ਕਿਉਂਕਿ ਟੀਚਰਸ ਇੱਕ ਮਾਂ-ਬਾਪ ਦੇ ਬਰਾਬਰ ਹੀ ਤੁਹਾਨੂੰ ਸਿੱਖਿਆ ਦਿੰਦੇ ਨੇ, ਕਿਉਂਕਿ ਜੋ ਟੀਚਰਸ ਪੜ੍ਹਾਉਂਦੇ ਨੇ, ਉਸ ਤੋਂ ਬਾਅਦ ਉਹ ਤੁਸੀਂ ਜਾ ਕੇ ਘਰ ਐਜ਼ ਅ ਸਟੂਡੈਂਟ ਆਪਣੇ ਪੇਰੈਂਟਸ ਨੂੰ ਦੱਸਦੇ ਹੋ। ਅੱਜ ਦੇ ਦਿਨ ਤੇ ਇੰਸਟੀਟਿਊਸ਼ਨ ਨੂੰ, ਬੱਚਿਆਂ ਨੂੰ, ਖਾਸ ਕਰ ਜਿਹੜੇ ਟੀਚਰਸ ਨੇ, ਉਹ ਵਧਾਈ ਦੇ ਪਾਤਰ ਨੇ। ਔਰ ਮੈਂ ਇਹ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਇਹ ਇੰਸਟੀਟਿਊਸ਼ਨ ਦੀ ਇਸ ਸਟੇਜ ਤੋਂ ਅੱਜ ਜਿੰਨੇ ਆਪਾਂ ਸਾਰੇ ਬੱਚਿਆਂ ਨੂੰ ਦੇਖਿਆ, ਉਹ ਬੱਚੇ ਹੋਰ ਬੁਲੰਦੀ ਤੇ ਜਾਣ ਔਰ ਨਾ ਕਿ ਆਪਣੇ ਮਾਂ-ਬਾਪ ਦਾ ਰੋਸ਼ਨ ਕਰਨ, ਇੰਸਟੀਟਿਊਸ਼ਨ ਨੂੰ ਕਦੇ ਨਾ ਭੁੱਲੀਏ। ਜਦੋਂ ਵੀ ਕੋਈ ਆਪਾਂ ਵੀ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਜ਼ ਤੋਂ ਅੱਜ ਉੱਠ ਕੇ ਪ੍ਰਮਾਤਮਾ ਨੇ ਆਪਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਮਾਰਗ, ਆਪਣੇ ਆਪਣੇ ਕੰਮਾਂ 'ਚ, ਆਪਣੇ ਆਪਣੇ ਖੇਤਰ 'ਚ ਪ੍ਰਮਾਤਮਾ ਨੇ ਆਪਾਂ ਨੂੰ ਲਾਇਆ ਹੋਇਆ।
ਮੈਂ ਇੱਕੋ ਹੀ ਗੱਲ ਇਸ ਸੰਸਥਾ ਚੋਂ ਅੱਜ ਸਾਰਿਆਂ ਨੂੰ ਸੰਦੇਸ਼ ਤੁਹਾਡੇ ਸਤਿਕਾਰਯੋਗ ਚੈਨਲਸ ਦੇ ਰਾਹੀਂ ਦੇਣਾ ਚਾਹੂੰਗਾ, ਕਿਉਂਕਿ ਤੁਹਾਡਾ ਬੜਾ ਵੱਡਾ ਅੱਜ ਰੋਲ ਹੈਗਾ, ਕਿਉਂਕਿ ਜਿਹੜੀ ਆਵਾਜ਼ ਹੈ, ਉਹ ਸਟੇਜ ਤੋਂ ਆਵਾਜ਼ ਸਮੁੱਚੇ ਸਮਾਜ ਤੱਕ ਤੁਹਾਡੇ ਚੈਨਲਸ ਰਾਹੀਂ, ਤੁਹਾਡੇ ਮੀਡੀਆ ਭਾਈ ਦੇ ਥਰੂ ਹੀ ਜਾਂਦੀ ਹੈ। ਵੀ ਹਮੇਸ਼ਾ ਜਦੋਂ ਵੀ ਕੁਝ ਹਾਸਲ ਕਰੋ, ਫਕਰ ਨਾਲ ਆਪਣੇ ਮਾਂ-ਬਾਪ ਦਾ ਨਾਮ ਲਓ, ਲੇਕਿਨ ਜਿਹੜੇ ਸਕੂਲ, ਜਿਹੜੇ ਕਾਲਜ, ਜਿਹੜੀ ਯੂਨੀਵਰਸਿਟੀ ਤੋਂ ਪੜ੍ਹੇ ਹੋ, ਉਸ ਨੂੰ ਵੀ ਫਕਰ ਨਾਲ ਉਸ ਦਾ ਵੀ ਨਾਮ ਦਿਓ, ਕਿਉਂਕਿ ਕ੍ਰੈਡਿਟ ਸਕੂਲ ਨੂੰ ਦੇਣਾ ਹਰ ਬੱਚੇ ਦਾ ਫਰਜ਼ ਹੈ। ਜੈ ਹਿੰਦ।
ਹਾਂਜੀ ਸਰ, ਅੱਜ ਜਿਹੜਾ ਦੂਸਰੇ ਦਿਨ ਵੀ ਚਿਲਡਰਨ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ, ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ sir?
International Public Senior Secondary School Sandhu Nagar ਵਿਖੇ ਅੱਜ ਜਿਹੜਾ ਫਾਊਂਡਰਸ ਡੇ ਦਾ ਫੰਕਸ਼ਨ ਕੀਤਾ ਗਿਆ। ਇਹ ਸਾਲ ਤੋਂ ਬਾਅਦ ਅਸੀਂ ਇੱਕ ਵਾਰੀ ਸਾਰੇ ਬੱਚਿਆਂ ਦੀ ਇਕੱਠੀ ਪਰਫਾਰਮੈਂਸ ਹੁੰਦੀ ਹੈ ਇੱਕ ਸਟੇਜ ਦੇ ਉੱਤੇ। ਅਸੀਂ ਸਾਰੇ ਬੱਚਿਆਂ ਨੂੰ ਇਕੱਤਰ ਕਰਕੇ ਦੇਸ਼ ਦੇ ਕੋਨੇ-ਕੋਨੇ ਤੋਂ, ਦੇਸ਼ ਦੇ ਨਾਲ ਰਿਲੇਟਡ ਜਿੰਨੀਆਂ ਵੀ ਅੱਜ ਤੱਕ ਤੇ ਹੋਏ ਨੇ, ਉਹਨਾਂ ਸਾਰਿਆਂ ਦੇ ਪੀਰਾਂ ਪੈਗੰਬਰਾਂ ਦੀ ਗੱਲ ਕਰੀਏ, ਧਰਮ ਦੀ ਗੱਲ ਕਰੀਏ, ਹਰੇਕ ਐਂਗਲ ਨੂੰ ਅਸੀਂ ਟੱਚ ਕਰਦੇ ਹਾਂ ਜਿਹਦੇ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੈ, ਕਿਉਂਕਿ ਸਾਡੇ ਸਕੂਲ ਦਾ ਮੇਨ ਮੋਟਿਵ ਇਹੀ ਹੈ ਵੀ ਪੜ੍ਹਾਈ ਦੇ ਨਾਲ ਨਾਲ ਜਿੱਥੇ ਅਸੀਂ ਸਪੋਰਟਸ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਅੱਜ ਤੁਸੀਂ ਦੇਖਿਆ ਸਾਡੇ ਬੱਚੇ ਬਹੁਤ ਵਧੀਆ ਸਟੇਜ ਪਰਫਾਰਮੈਂਸ ਹੋਈ ਹੈ ਔਰ ਸਾਡੇ ਜਿਹੜੇ ਬੱਚੇ ਨੇ, ਇਹਨਾਂ ਨੇ ਆਮ ਤੌਰ ਤੇ ਜਿਹੜੇ ਪੰਜਾਬ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਨੇ, ਉਹਨਾਂ 'ਚ ਪਾਰਟਿਸਿਪੇਟ ਵੀ ਕਰਦੇ ਆ। ਉੱਥੇ ਬਹੁਤ ਵੱਡੇ ਤਰੀਕੇ ਦੇ ਸਾਡੇ ਅਚੀਵਮੈਂਟ ਬਹੁਤ ਅੱਛੀ ਹੈ ਔਰ ਮੇਰਾ ਸਟਾਫ ਜਿਹੜਾ ਸਕੂਲ ਦਾ ਔਰ ਸਾਡੇ ਸਕੂਲ ਦੀ ਸਾਰੀ ਮੈਨੇਜਮੈਂਟ ਹੈ, ਅਸੀਂ ਸਾਰੇ ਰਲ ਕੇ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੀ ਪੂਰੀ ਕੋਸ਼ਿਸ਼ ਹੈ। ਔਰ ਮੈਨੂੰ ਵਿਸ਼ੇਸ਼ ਤੌਰ ਤੇ ਖੁਸ਼ੀ ਹੈ ਵੀ ਸਾਡੇ ਇਸ ਏਰੀਆ ਦੇ ਜਿਹੜੇ ਪੇਰੈਂਟਸ ਨੇ, ਉਹ ਸਾਨੂੰ ਬਹੁਤ ਕੋਆਪਰੇਟ ਕਰਦੇ ਨੇ। ਪੇਰੈਂਟਸ ਬੜੇ ਕੋਆਪਰੇਟਿਵ ਨੇ, ਟੀਚਰ ਬੜੇ ਮਿਹਨਤੀ ਨੇ। Thank you.
ਕਿ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਨਹੀਂ, ਮੈਂ ਬੱਚਿਆਂ ਦੇ ਮਾਪਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਬੱਚਿਆਂ ਦੇ ਮਾਪਿਓ, ਬੱਚਿਆਂ ਨੂੰ ਇੱਕੋ ਪਾਸੇ ਹੀ ਆਪਾਂ ਇੱਕ ਕੰਮ ਫੜਿਆ ਹੋਇਆ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ ਜਾਂ ਉਸ ਤੋਂ ਬਾਅਦ ਕੰਮ ਕਰ ਲਓ। ਨਹੀਂ, ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਹੋਣੀ ਜ਼ਰੂਰੀ ਹੈ। ਜ਼ਰੂਰੀ ਨਹੀਂ ਵੀ ਹਰੇਕ ਨੇ ਡਾਕਟਰ ਬਣਨਾ, ਜ਼ਰੂਰੀ ਨਹੀਂ ਹਰੇਕ ਨੇ ਇੰਜੀਨੀਅਰ ਬਣਨਾ, ਜ਼ਰੂਰੀ ਨਹੀਂ ਹਰੇਕ ਨੇ ਪੋਲੀਟੀਸ਼ੀਅਨ ਬਣਨਾ। ਬੱਚਿਆਂ ਦੇ ਉਹਦੇ ਵਿੱਚ ਦੇਖੋ ਗਰੋਥ ਕਿਹੜੇ ਪਾਸੇ ਨੂੰ ਹੋ ਰਹੀ ਹੈ ਔਰ ਬੱਚੇ ਨੂੰ ਹਰੇਕ ਐਕਟੀਵਿਟੀ 'ਚ ਪਾਰਟ ਲੈ ਕੇ ਦੇਣਾ ਚਾਹੀਦਾ ਔਰ ਹਰੇਕ ਤਰ੍ਹਾਂ ਦਾ ਉਹਨੂੰ, ਚਾਹੇ ਸਪੋਰਟਸ ਹੈ, ਚਾਹੇ ਕਲਚਰ ਐਕਟੀਵਿਟੀ ਹੈ, ਚਾਹੇ ਪੜ੍ਹਾਈ ਹੈ, ਹਰੇਕ ਪਾਸੇ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਤਾਂ ਕਿ ਦੇਸ਼ ਦੀ ਤਰੱਕੀ ਵਾਸਤੇ ਹਰੇਕ ਪਹਿਲੂ ਦੀ ਲੋੜ ਹੈ। ਇਕੱਲਾ ਪੜ੍ਹ ਕੇ ਨਹੀਂ, ਉਸ ਤੋਂ ਬਾਅਦ ਬਿਜ਼ਨਸਮੈਨ ਦੀ ਵੀ ਲੋੜ ਹੈ ਇੱਥੇ, ਪੋਲੀਟੀਸ਼ੀਅਨ ਦੀ ਵੀ ਬਹੁਤ ਵਧੀਆ, ਜਿਨ੍ਹਾਂ ਦੇ ਅੱਜ ਕੱਲ੍ਹ ਬਹੁਤ ਜ਼ਿਆਦਾ ਲੋੜ ਹੈ ਦੇਸ਼ ਨੂੰ, ਉਹ ਵੀ ਜ਼ਰੂਰੀ ਨੇ। ਮੈਂ ਸਮਝਦਾ ਵੀ ਹਰੇਕ ਐਕਟੀਵਿਟੀ 'ਚ ਪੇਰੈਂਟਸ ਦਾ ਨਾਲ ਕੰਟਰੀਬਿਊਸ਼ਨ ਬਹੁਤ ਜ਼ਰੂਰੀ ਹੈ। ਪੇਰੈਂਟਸ ਤੋਂ ਬਿਨਾਂ ਕੋਈ ਵੀ ਕੰਮ ਸਕਸੈਸ ਨਹੀਂ ਹੋ ਸਕਦਾ। ਧੰਨਵਾਦ।